ਸਾਹਿਬ ਜੀ ਸ਼ਹੀਦ ਹੋਏ ਹੈ। ਬੇਸ਼ੁਮਾਰ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਜੋ ਪੁਰਸ਼ਾਰਥ ਕਰਦੇ ਹੋਏ ਫੌਜਾਂ ਜਿਨ੍ਹਾਂ ਦੀ ਕੋਈ ਗਿਣਤੀ ਨਹੀਂ, ਉਹਨਾਂ ਨੂੰ ਮਾਰਦੇ ਹੋਏ ਜਦੋਂ ਮੈਦਾਨੇ ਜੰਗ ਦੇ ਅੰਦਰ ਸ਼ਹੀਦ ਹੋ ਗਏ। ਇਹ ਭਾਈ ਤਲੋਕ ਸਿੰਘ ਜੀ ਤੇ ਭਾਈ ਰਾਮ ਸਿੰਘ ਜੀ ਫੂਲਕਿਆਂ ਦੇ ਵਡੇਰੇ ਹੋਏ ਐ। ਇਹ ਉੱਥੇ ਸਤਿਗੁਰੂ ਜੀ ਨੂੰ ਜਾ ਕਰਕੇ ਇਹਨਾਂ ਨੇ ਸਾਰੀ ਗਾਥਾ ਸੁਣਾਈ ਸੀ। ਜਦੋਂ ਮਹਾਰਾਜ ਦਮਦਮਾ ਸਾਹਿਬ ਦੀ ਧਰਤੀ ਤੇ ਪੁੱਜੇ ਸਨ, ਰਾਏ ਡੱਲੇ ਦੀ ਬੇਨਤੀ ਮੰਨ ਕਰਕੇ ਜਦੋਂ ਸਤਿਗੁਰੂ ਜੀ ਇੱਥੇ ਆਏ ਸੀ, ਇਹ ਦੋਵੇਂ ਭਰਾ ਰਸਤਾਂ ਦੇ ਗੱਡੇ ਭਰ ਭਰ ਕਰਕੇ ਲਿਆਏ, ਪਰਿਵਾਰ ਸਮੇਤ ਆਏ, ਬਹੁਤ ਨਿਮਰੀ ਭੂਹ ਹੋ ਕਰਕੇ ਮੱਥਾ ਟੇਕਿਆ, ਸੱਚੇ ਪਾਤਸ਼ਾਹ ਜੀ ਮਹਾਰਾਜ ਨੂੰ ਰਸਤਾਂ ਭੇਟ ਕੀਤੀਆਂ। ਉਸ ਸਮੇਂ ਸਤਿਗੁਰੂ ਜੀ ਦੇ ਦਰਬਾਰ ਦੇ ਅੰਦਰ ਇੱਕ ਸਿੰਘ ਨੇ ਕਿਹਾ, ਭਾਈ ਤਲੋਕ ਸਿੰਘ ਜੀ, ਸਾਨੂੰ ਪਤਾ ਲੱਗਾ ਕਿ ਆਪ ਨੇ ਸਾਹਿਬਜ਼ਾਦਿਆਂ ਦੇ ਅੰਤਮ ਸੰਸਕਾਰ ਦੀ ਸੇਵਾ ਕੀਤੀ ਹੈ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਆ, ਭਾਈ ਤਲੋਕ ਸਿੰਘ ਜੀ ਦੱਸੋ ਤੁਸੀਂ ਉੱਥੇ ਕਿਵੇਂ ਪੁੱਜੇ ਸੀਗੇ? ਫਿਰ ਭਾਈ ਤਲੋਕ ਸਿੰਘ ਤੇ ਭਾਈ ਰਾਮ ਸਿੰਘ ਜੀ ਕਹਿਣ ਲੱਗੇ, ਮਹਾਰਾਜ ਅਸੀਂ ਸਰਹੰਦ ਟਕੇ ਤਾਰਨ ਵਾਸਤੇ ਗਏ ਸੀ ਤੇ ਸਾਨੂੰ ਪਤਾ ਲੱਗਿਆ, ਕਿਉਂਕਿ ਜਿਸ ਦਿਨ ਇਹ ਮਹਾਰਾਜ ਸੱਚੇ ਪਾਤਸ਼ਾਹ ਜੀ ਚਮਕੌਰ ਸਾਹਿਬ ਪਹੁੰਚਦੇ ਆ, ਯੁੱਧ ਹੁੰਦਾ ਹੈ, ਉਦੋਂ ਅਜੇ ਮਾਤਾ ਸਾਹਿਬ ਤੇ ਸਾਹਿਬਜ਼ਾਦੇ ਸਰਹੰਦ ਨਹੀਂ ਗ੍ਰਿਫਤਾਰ ਹੋਏ। ਦਸ ਪੋਹ ਦੀ ਸ਼ਾਮ ਸੀ ਜਦੋਂ ਮੋਰਿੰਡੇ ਦੇ ਹਾਕਮ ਨੇ ਮਾਤਾ ਸਾਹਿਬ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਗ੍ਰਿਫਤਾਰ ਕਰਵਾ ਦਿੱਤਾ ਸੀ। ਅੱਜ ਸਾਧ ਸੰਗਤ ਜੀ ਗਿਆਰਾਂ ਪੋਹ ਹੈ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਮਹਾਰਾਜ ਨੂੰ ਇਹਨਾਂ ਨੇ ਦੱਸਣਾ ਸ਼ੁਰੂ ਕੀਤਾ, ਸਤਿਗੁਰੂ ਜੀ ਅਸੀਂ ਜਦੋਂ ਟਕੇ ਤਾਰਨ ਗਏ ਸਾਂ, ਸਾਨੂੰ ਉੱਥੋਂ ਹਕੂਮਤ ਦੇ ਕੁਝ ਬੰਦਿਆਂ ਕੋਲੋਂ ਪਤਾ ਲੱਗਾ ਕਿ ਆਪ ਚਮਕੌਰ ਸਾਹਿਬ ਦੇ ਅੰਦਰ ਯੁੱਧ ਕਰ ਰਹੇ ਹੋ, ਬਹੁਤ ਵੱਡਾ ਆਪ ਨੂੰ ਘੇਰਾ ਪਿਆ ਹੋਇਆ ਹੈ। ਮਹਾਰਾਜ ਉਸ ਸਮੇਂ ਅਸੀਂ ਇਹ ਵਿਚਾਰ ਕੇ ਚਮਕੌਰ ਸਾਹਿਬ ਨੂੰ ਚਾਲੇ ਪਾ ਦਿੱਤੇ ਕਿ ਆਪ ਦੀ ਕੋਈ ਸੇਵਾ ਸਾਨੂੰ ਮਿਲ ਸਕੇ ਤੇ ਵਡਭਾਗੀ ਹੋਵਾਂਗੇ। ਸੱਚੇ ਪਾਤਸ਼ਾਹ ਜਦੋਂ ਅਸੀਂ ਚਮਕੌਰ ਸਾਹਿਬ ਪਹੁੰਚੇ, ਦਿਨ ਚੜ੍ਹਦਿਆਂ ਸਾਨੂੰ ਪਤਾ ਲੱਗਿਆ ਕਿ ਆਪ ਤਾਂ ਇੱਥੋਂ ਕੂਚ ਕਰ ਚੁੱਕੇ ਹੋ। ਜਦੋਂ ਮਹਾਰਾਜ ਅਸੀਂ ਸਾਰਾ ਖਬਰਸਾਰ ਸਾਨੂੰ ਪਤਾ ਲੱਗੀ ਤੇ ਆਪ ਦੇ ਸਾਹਿਬਜ਼ਾਦੇ ਵੀਰ ਗਤੀ ਨੂੰ ਪ੍ਰਾਪਤ ਹੋਏ ਹੈ, ਆਪ ਜੀ ਦੇ ਸਾਥੀ ਸਿੰਘ ਵੀ ਮੈਦਾਨੇ ਜੰਗ ਦੇ ਅੰਦਰ ਸ਼ਹੀਦੀਆਂ ਪਾ ਗਏ ਹੈ। ਸੱਚੇ ਪਾਤਸ਼ਾਹ ਜੀ ਮਹਾਰਾਜ ਉਸ ਵਕਤ ਅਸੀਂ ਫਿਰ ਸਾਹਿਬਜ਼ਾਦਿਆਂ ਦੇ ਸਰੀਰਾਂ ਨੂੰ ਟੋਲਿਆ ਤੇ ਮੈਦਾਨੇ ਜੰਗ ਵਿੱਚੋਂ ਸਾਨੂੰ ਸਾਹਿਬਜ਼ਾਦਿਆਂ ਦੇ ਸਰੀਰ ਲੱਭੇ ਜੋ ਸ਼ਸਤਰਾਂ ਨਾਲ ਸਨੱਧਬੱਧ ਤਿਆਰ ਪਰ ਤਿਆਰ। ਜਿੱਥੇ ਗੁਰਦੁਆਰਾ ਕਤਲਗੜ੍ਹ ਸਾਹਿਬ ਹੈ, ਇਸ ਅਸਥਾਨ ਤੇ ਭਾਈ ਤਲੋਕ ਸਿੰਘ ਜੀ ਤੇ ਭਾਈ ਰਾਮ ਸਿੰਘ ਜੀ ਨੇ ਬੀਬੀ ਹਰਸ਼ਰਨ ਕੌਰ ਦਾ ਵੀ ਸਾਧ ਸੰਗਤ ਜੀ ਜ਼ਿਕਰ ਆਉਂਦਾ ਹੈ। ਤੋ ਇਹਨਾਂ ਨੇ ਜਿਹੜੀ ਵਿਥਿਆ ਸੀ ਸਾਰੀ ਦਮਦਮਾ ਸਾਹਿਬ ਮਹਾਰਾਜ ਜੀ ਨੂੰ ਸੁਣਾਈ ਹੈ। ਸੱਚੇ ਪਾਤਸ਼ਾਹ ਜਿੰਨੇ ਵੀ ਸਿੰਘ ਸ਼ਹੀਦ ਸਨ, ਉਹਨਾਂ ਸਾਰੇ ਸ਼ਹੀਦ ਸਿੰਘਾਂ ਦੇ ਸਰੀਰ ਇੱਕ ਥਾਂ ਤੇ ਇਕੱਠੇ ਕਰਕੇ ਵੱਡੀ ਚਿਖਾ ਮਹਾਰਾਜ ਬਣਾਈ। ਫਿਰ ਦੂਸਰੀ ਜਿਹੜੀ ਚਿਖਾ ਸੀ ਉਹ ਉੱਥੇ ਦੋਹਾਂ ਸਾਹਿਬਜ਼ਾਦਿਆਂ ਦੇ ਸਰੀਰ ਮਹਾਰਾਜ ਟਿਕਾਏ ਤੇ ਦੋ ਥਾਂ ਤੇ ਚਿਖਾ ਜਿਹੜੀ ਸੀ ਮਹਾਰਾਜ ਜਦੋਂ ਬਲੀ, ਭਾਵੇਂ ਕਿ ਜਦੋਂ ਏਡਾ ਵੱਡਾ ਯੁੱਧ ਹੁੰਦਾ ਹੈ ਤਾਂ ਸਾਧ ਸੰਗਤ ਜੀ ਉੱਥੇ ਦਾ ਜਿਹੜਾ ਨਾ ਕਹਿਣਾ ਤੇ ਸੁਣਨਾ, ਉਹਦੇ ਨਾਲ ਅੱਖੀਂ ਵੇਖਣ ਦੀ ਤਸਵੀਰ ਕੁਝ ਹੋਰ ਹੁੰਦੀ ਹੈ। ਪਰ ਜਦੋਂ ਕਵੀ ਰਾਜ ਇਸ ਯੁੱਧ ਦਾ ਵਰਣਨ ਕਰਦੇ ਆ, ਜਾਂ ਉਹ ਸਰੋਤੇ ਨੂੰ ਤਸਵੀਰ ਹੀ ਸਾਹਮਣੇ ਦਿਸਦੀ ਹੈ। ਚਮਕੌਰ ਸਾਹਿਬ ਦੀ ਧਰਤੀ ਕੋਈ ਇਸ ਤਰ੍ਹਾਂ ਨਹੀਂ ਸੀ ਰਹਿ ਗਈ ਕਿ ਆਮ ਧਰਤੀ ਹੋਵੇ। ਚਾਰ ਚੁਫੇਰੇ ਸਾਧ ਸੰਗਤ ਜੀ ਲੋਥਾਂ ਹੀ ਲੋਥਾਂ ਸਨ। ਲਹੂ ਤੇ ਮਿੱਝ ਜਿਹੜੇ ਸੀ ਨਾ, ਉਹ ਚਾਰ ਚੁਫੇਰੇ ਖਿਲਰੀ ਹੋਈ ਮਿੱਝ ਤੇ ਲਹੂ ਨਾਲ ਨੀਵੀਆਂ ਥਾਵਾਂ ਭਰ ਗਈਆਂ ਸੀ। ਤੇ ਉੱਥੇ ਫਿਰ ਆਕਾਸ਼ ਵਿੱਚ ਇੱਲਾਂ ਗਿਲਜਾਂ ਉੱਡ ਉੱਡ ਰਹੀਆਂ ਸੀਗੀਆਂ, ਕਾਂ ਆਦਿਕ ਮੰਡਰਾ ਰਹੇ ਸੀ, ਗਿੱਦੜ ਮਾਸ ਖਿੱਚ ਖਿੱਚ ਕੇ ਖਾ ਰਹੇ ਸਨ, ਕਿਉਂਕਿ ਫੌਜ ਹੀ ਇੰਨੀ ਮਾਰ ਦਿੱਤੀ ਸੀ ਕਿ ਉਹਨਾਂ ਕੋਲ ਕੋਈ ਰੱਖ ਰਖਾ ਦਾ ਸਾਧ ਸੰਗਤ ਜੀ ਵਸੀਲਾ ਹੀ ਨਹੀਂ ਰਹਿ ਗਿਆ ਸੀ। ਇੰਨੀਆਂ ਲੋਥਾਂ ਨੂੰ ਕਿਵੇਂ ਸੰਭਾਲਿਆ ਜਾ ਸਕਦਾ? ਫਿਰ ਆਪ ਸਿਆਣੇ ਹੋ, ਜਦੋਂ ਲੋਥ ਤਾਂ ਦੋ ਪਹਿਰ ਹੀ ਰਹਿ ਜਾਵੇ ਤੇ ਬਦਬੋ ਦਾ ਕਾਰਨ ਬਣ ਜਾਂਦੀ ਹੈ, ਕਿੰਨੀ ਬਦਬੋ ਆਉਂਦੀ ਹੋਵੇਗੀ। ਭਾਵੇਂ ਕਿ ਇਹੋ ਜਿਹਾ ਉੱਥੇ ਸਾਧ ਸੰਗਤ ਜੀ ਭਿਆਨਕ ਮੰਜ਼ਰ ਬਣਿਆ ਹੋਇਆ ਸੀਗਾ ਕਿ ਕਾਇਰ ਵੇਖੇ ਤੇ ਉਹਦਾ ਹਿਰਦਾ ਹੀ ਪਾਟ ਜਾਵੇ। ਜਦੋਂ ਭਾਈ ਤਲੋਕ ਸਿੰਘ ਜੀ ਤੇ ਭਾਈ ਰਾਮ ਸਿੰਘ ਜੀ ਨੇ ਐਸੇ ਭਿਆਨਕ ਅਸਥਾਨ ਤੋਂ ਰਾਤ ਵੇਲੇ ਵੇਖੋ ਸਾਰੀਆਂ ਦੇਹਾਂ ਨੂੰ ਇਕੱਤਰ ਕਰਨਾ, ਸਾਹਿਬਜ਼ਾਦਿਆਂ ਦੇ ਸਰੀਰ ਟੋਲਣੇ, ਫਿਰ ਦਿਨ ਵਕਤ ਸਾਰੀ ਟੋਹ ਰੱਖੀ, ਰਾਤ ਨੂੰ ਇਹ ਸੇਵਾ ਸਾਰੀ ਕੀਤੀ। ਫਿਰ ਵੀ ਕੁਝ ਜਿਹੜੇ ਹਕੂਮਤ ਦੇ ਪਿੱਠੂ ਸਨ, ਉਹਨਾਂ ਨੇ ਜਦੋਂ ਸ਼ਿਕਾਇਤ ਕੀਤੀ ਉੱਥੇ ਚੌਂਕੀ ਦੇ ਅੰਦਰ, ਤੇ ਉਥੋਂ ਦੇ ਜਿਹੜੇ ਸੀਗੇ ਕਰਮਚਾਰੀ ਉਹਨਾਂ ਨੇ ਆ ਕੇ ਜਦੋਂ ਵੇਖਿਆ ਤੇ ਭਾਈ ਤਲੋਕ ਸਿੰਘ ਜੀ ਕਹਿਣ ਲੱਗੇ, ਮਹਾਰਾਜ ਉਸ ਸਮੇਂ ਅਸੀਂ ਭੇਸ ਵਟਾਇਆ ਹੋਇਆ ਸੀਗਾ ਤੇ ਉਹ ਜਿਹੜੀ ਪਾਗਲਾਂ ਵਾਲੀ ਅਵਸਥਾ ਸੀ ਉਹ ਉਹਨਾਂ ਨੇ ਤੇ ਸਮੇਂ ਮਹਾਰਾਜ ਕਹਿੰਦੇ ਅਸੀਂ ਬਣਾ ਲਈ, ਤੇ ਆਪਣੇ ਹੀ ਸਿਰ ਤੇ ਜਿਵੇਂ ਖੇਹ ਸਵਾਹ ਪਾਉਣ ਲੱਗ ਪਏ ਤੇ ਅਵਾ ਤਵਾ ਬੋਲਣ ਲੱਗ ਪਏ। ਉਹਨਾਂ ਨੂੰ ਪ੍ਰਤੀਤ ਹੋਇਆ ਕਿ ਪਾਗਲ ਲੱਗਦੇ ਆ, ਤੇ ਪਾਗਲ ਜਾਣ ਕਰਕੇ ਫਿਰ ਸਾਨੂੰ ਛੱਡ ਗਏ। ਇਹ ਨੀਤੀ ਦੇ ਨਾਲ ਉਹਨਾਂ ਨੇ ਸਾਹਿਬਜ਼ਾਦਿਆਂ ਦੇ ਅੰਤਮ ਸੰਸਕਾਰ ਦੀ ਸੇਵਾ ਕੀਤੀ। ਬੀਬੀ ਹਰਸ਼ਰਨ ਕੌਰ ਨੂੰ ਕਹਿੰਦੇ ਆ ਚਿਖਾ ਚ ਪਾ ਕਰਕੇ ਜਿਹੜਾ ਸੀ ਉਹਨਾਂ ਨੇ ਸ਼ਹੀਦ ਕਰ ਦਿੱਤਾ ਸੀਗਾ, ਇਹ ਜ਼ਿਕਰ ਆਉਂਦਾ ਹੈ।
ਜਦੋਂ ਭਾਈ ਤਲੋਕ ਸਿੰਘ ਤੇ ਭਾਈ ਰਾਮ ਸਿੰਘ ਜੀ ਨੇ ਸਾਹਿਬਜ਼ਾਦਿਆਂ ਦੇ ਸੰਸਕਾਰ ਕਰਨ ਦੀ ਸਾਰੀ ਗਾਥਾ ਮਹਾਰਾਜ ਕੋਲ ਕਹੀ, ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਮਹਾਰਾਜ ਬਹੁਤ ਪ੍ਰਸੰਨ ਹੋ ਕੇ ਕਹਿੰਦੇ, ਭਾਈ ਤਲੋਕਿਆ, ਮੰਗ ਕੀ ਚਾਹੀਦਾ? ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਸਾਹਿਬਜ਼ਾਦਿਆਂ ਦੇ ਅੰਤਮ ਸੰਸਕਾਰ ਦੀ ਕੀਤੀ ਹੋਈ ਸੇਵਾ ਤੇ ਸਤਿਗੁਰੂ ਜੀ ਇੰਨਾ ਸ਼ਬਦ ਕਹਿੰਦੇ ਆ, ਵੇਖੋ ਕਿ ਦੱਸ ਚਾਹੀਦਾ ਕੀ ਹੈ। ਤੇ ਭਾਈ ਤਲੋਕੇ ਨੇ ਹੱਥ ਜੋੜ ਕੇ ਆਖਿਆ, ਸੱਚੇ ਪਾਤਸ਼ਾਹ, ਇਸ ਇਲਾਕੇ ਵਿੱਚ ਸਾਡੀ ਸਰਦਾਰੀ ਨਹੀਂ ਅਜੇ ਕਾਇਮ ਹੋ ਰਹੀ। ਮਹਾਰਾਜ ਕਹਿੰਦੇ, ਕੁਝ ਹੋਰ ਮੰਗੇ ਤਾਂ ਗੁਰੂ ਹਰਿਰਾਏ ਸਾਹਿਬ ਬਚਨ ਕਹੇ ਹੋਏ ਆ, ਅਟਲ ਹੀ ਰਹਿਣਗੇ, ਤੁਹਾਡੀ ਸਰਦਾਰੀ ਕਾਇਮ ਹੋਵੇਗੀ। ਸੱਚੇ ਪਾਤਸ਼ਾਹ ਮਹਾਰਾਜ, ਮੈਨੂੰ ਆਪ ਦੀ ਸਿੱਖੀ ਬਖਸ਼ੋ। ਸਤਿਗੁਰੂ ਜੀ ਨੇ ਕਿਹਾ, ਪਰਿਵਾਰ ਸਮੇਤ ਅੰਮ੍ਰਿਤ ਛਕੋ। ਭਾਈ ਤਲੋਕਾ ਤੇ ਭਾਈ ਰਾਮਾ ਅੰਮ੍ਰਿਤ ਛਕ ਕਰਕੇ ਸਿੰਘ ਸਜੇ ਤੇ ਗੁਰੂਦੇਵ ਨੇ ਆਪਣੇ ਕਰ ਕਮਲਾਂ ਨਾਲ ਸਾਧ ਸੰਗਤ ਜੀ ਹੁਕਮਨਾਮਾ ਲਿਖਿਆ। ਸੱਚੇ ਪਾਤਸ਼ਾਹ ਨੇ ਭਾਈ ਤਲੋਕੇ ਨੂੰ ਜੋ ਹੁਕਮਨਾਮਾ ਲਿਖਿਆ ਹੋਇਆ ਹੈ, ਸਾਧ ਸੰਗਤ ਜੀ ਉਹਦੇ ਦਰਸ਼ਨ ਜਿਹੜੇ ਹੈ ਮੋਤੀ ਬਾਗ ਵਿੱਚ ਕੁਝ ਸਮਾਂ ਉਹ ਹੁਕਮਨਾਮਾ ਸਾਹਿਬ ਰਿਹਾ, ਹੁਣ ਦਾਸ ਨੂੰ ਪਤਾ ਨਹੀਂ, ਪਰ ਉਸ ਹੁਕਮਨਾਮੇ ਸਾਹਿਬ ਦੀ ਲਿਖਤ ਜਿਹੜੀ ਹੈ ਇਤਿਹਾਸ ਵਿੱਚ ਅੰਕਿਤ ਹੈ। ਸਤਿਗੁਰੂ ਜੀ ਨੇ ਬਹੁਤ ਸਾਰੀਆਂ ਬਖਸ਼ਿਸ਼ਾਂ ਦੇ ਬਚਨ ਉਸ ਹੁਕਮਨਾਮੇ ਸਾਹਿਬ ਦੇ ਅੰਦਰ ਸਤਿਗੁਰੂ ਜੀ ਨੇ ਕਹੇ। ਗਰੀਬ ਨਵਾਜ ਸਤਿਗੁਰੂ ਜੀ ਨੇ ਇਹ ਬਚਨ ਕਿਹਾ, ਭਾਈ ਤਲੋਕਿਆ, ਤੇਰਾ ਘਰ ਮੇਰਾ ਘਰ ਹੈ। ਏਡੀ ਸੇਵਾ ਕਰਨ ਦੇ ਬਦਲੇ ਸਤਿਗੁਰੂ ਜੀ ਨੇ ਬਹੁਤ ਬੇਸ਼ੁਮਾਰ ਬਖਸ਼ਿਸ਼ਾਂ ਨਾਲ ਨਿਵਾਜਿਆ, ਅੰਮ੍ਰਿਤ ਦੀ ਦਾਤ ਦਿੱਤੀ। ਇਵੇਂ ਸਾਹਿਬਜ਼ਾਦਿਆਂ ਤੇ ਸ਼ਹੀਦ ਸਿੰਘਾਂ ਦਾ ਅੰਤਮ ਸੰਸਕਾਰ ਸਾਧ ਸੰਗਤ ਜੀ ਉੱਥੇ ਚਮਕੌਰ ਸਾਹਿਬ ਦੀ ਪਾਵਨ ਧਰਤੀ ਤੇ ਹੋਇਆ, ਜਿੱਥੇ ਗੁਰਦੁਆਰਾ ਕਤਲਗੜ੍ਹ ਸਾਹਿਬ ਜੀ ਸੁਭਾਇਮਾਨ ਹੈ। ਸੱਚੇ ਪਾਤਸ਼ਾਹ ਜੀ ਦੀਆਂ ਇਹ ਪਵਿੱਤਰ ਯਾਦਗਾਰਾਂ ਹਨ। ਗੁਰਦੁਆਰਾ ਗੜ੍ਹੀ ਸਾਹਿਬ ਹੈ, ਜਿੱਥੇ ਕੱਚੀ ਗੜ੍ਹੀ ਸੀਗੀ, ਜਿੱਥੋਂ ਮਹਾਰਾਜ ਨੇ ਇਹ ਯੁੱਧ ਲੜਿਆ। ਤੇ ਫਿਰ ਸਾਧ ਸੰਗਤ ਜੀ ਇੱਕ ਗੁਰਦੁਆਰਾ ਗੁਰੂ ਕਾ ਬਾਗ ਸਾਹਿਬ ਹੈ, ਇੱਕ ਗੁਰਦੁਆਰਾ ਦਮਦਮਾ ਸਾਹਿਬ ਹੈ, ਜਿੱਥੇ ਸੱਚੇ ਪਾਤਸ਼ਾਹ ਜੀ ਮਹਾਰਾਜ ਕੁਰੂਕਸ਼ੇਤਰ ਨੂੰ ਜਾਂਦਿਆਂ ਹੋਇਆਂ ਹਜ਼ੂਰ ਰਸਤੇ ਵਿੱਚ ਰੁਕੇ ਸੀਗੇ। ਤੇ ਸਾਧ ਸੰਗਤ ਜੀ ਜਦੋਂ ਮਹਾਰਾਜ ਇੱਥੇ ਆਏ ਸੀ ਨਾ, ਕੁਰੂਕਸ਼ੇਤਰ ਨੂੰ ਜਾਂਦਿਆਂ ਹੋਇਆਂ ਜਿਹੜਾ ਸਥਾਨ ਬਣਿਆ, ਮਾਛੀਵਾੜੇ ਦੀ ਇੱਕ ਬਿਰਧ ਮਾਤਾ ਸੀ ਜਿਹੜੀ ਇੱਥੇ ਸਤਿਗੁਰੂ ਪਾਤਸ਼ਾਹ ਜੀ ਵਾਸਤੇ ਬਹੁਤ ਬਰੀਕ ਸੂਤ ਦਾ ਬਸਤਰ ਬੁਣ ਕਰਕੇ ਲਿਆਈ ਸੀ, ਉਸ ਮਹਾਰਾਜ ਨੂੰ ਭੇਟ ਕੀਤਾ। ਇਹ ਉਦੋਂ ਦੀ ਗੱਲ ਹੈ ਜਦੋਂ ਮਹਾਰਾਜ ਕੁਰੂਕਸ਼ੇਤਰ ਜਾਂਦੇ ਆ। ਅਜੇ ਤਾਂ ਉਸ ਸਮੇਂ ਕੋਈ ਹੋਰ ਯੁੱਧ ਦੇ ਅਸਾਰ ਨਹੀਂ ਸੀਗੇ ਬਣੇ। ਸਤਿਗੁਰੂ ਜੀ ਭੰਗਾਣੀ ਦਾ ਯੁੱਧ ਫਤਿਹ ਕਰ ਆਏ ਸੀ, ਕਦੇ ਪਹਾੜੀ ਰਾਜਿਆਂ ਨਾਲ ਸੰਧੀਆਂ, ਕਦੇ ਫੇਰ ਉਹ ਚੜ੍ਹਾਈ ਕਰਦੇ ਸੀ। ਸਤਿਗੁਰੂ ਜੀ ਜਦੋਂ ਉੱਥੇ ਰੁਕੇ ਸੀ, ਇਹ ਬਿਰਧ ਮਾਤਾ ਮਾਛੀਵਾੜੇ ਦੀ ਰਹਿਣ ਵਾਲੀ, ਜਦੋਂ ਹਜੂਰ ਨੂੰ ਇਹ ਬਸਤਰ ਭੇਟ ਕੀਤਾ, ਸਤਿਗੁਰੂ ਜੀ ਕਹਿਣ ਲੱਗੇ, ਮਾਤਾ ਇਹ ਬਸਤਰ ਤੂੰ ਆਪਣੇ ਕੋਲ ਰੱਖ ਲੈ, ਅਸੀਂ ਕਦੇ ਆਪ ਮੰਗ ਕੇ ਤੇਥੋਂ ਲਵਾਂਗੇ। ਇਹ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਨੇ ਉਦੋਂ ਚਮਕੌਰ ਸਾਹਿਬ ਦੀ ਧਰਤੀ ਤੇ ਬਚਨ ਕਹੇ ਸੀਗੇ ਜਦੋਂ ਮਹਾਰਾਜ ਕੁਰੂਕਸ਼ੇਤਰ ਨੂੰ ਜਾਂਦੇ ਰੁਕੇ ਸਨ ਤੇ ਬਿਰਧ ਮਾਤਾ ਉਸ ਵਕਤ ਨੂੰ ਯਾਦ ਕਰਦੀ ਸੀ ਜਦੋਂ ਸਤਿਗੁਰੂ ਜੀ ਆ ਕੇ ਇਸ ਵਸਤਰ ਨੂੰ ਮੇਰੇ ਕੋਲੋਂ ਪ੍ਰਾਪਤ ਕਰਨਗੇ। ਖਬਰਾਂ ਤਾਂ ਪਤਾ ਲੱਗਦੀਆਂ ਹੀ ਸੀਗੀਆਂ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਚਮਕੌਰ ਸਾਹਿਬ ਦੀ ਧਰਤੀ ਤੋਂ ਸੱਚੇ ਪਾਤਸ਼ਾਹ ਜੀ ਮਹਾਰਾਜ ਆਪ ਚਲੇ ਗਏ ਐ, ਹਜੂਰ ਦੇ ਸਾਹਿਬਜ਼ਾਦੇ ਉੱਥੇ ਸ਼ਹੀਦ ਹੋ ਗਏ ਐ। ਕਿਵੇਂ ਹੋਵੇਗਾ ਮਹਾਰਾਜ, ਕਿਵੇਂ ਬਸਤਰ ਪ੍ਰਾਪਤ ਕਰਨਗੇ? ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਜਦੋਂ ਗੁਲਾਬੇ ਮਸੰਦ ਦੇ ਘਰੇ ਆ ਕਰਕੇ ਸਾਧ ਸੰਗਤ ਜੀ ਉਸ ਮਾਤਾ ਨੂੰ ਜਿਵੇਂ ਸੱਦਦੇ ਐ, ਤੋ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਮਹਾਰਾਜ ਜਦੋਂ ਜਿਵੇਂ ਇੱਥੇ ਸਤਿਗੁਰੂ ਜੀ ਸਿਲਸਿਲੇਵਾਜ ਪਹੁੰਚਦੇ ਐ, ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਝਾੜ ਸਾਹਿਬ ਆਏ ਐ, ਇੱਥੇ ਮਹਾਰਾਜ ਜੀ ਦਾ ਪਵਿੱਤਰ ਸਥਾਨ ਕਾਇਮ ਹੈ। ਇਹ ਮੱਝਾਂ ਚਾਰਨ ਵਾਲੇ ਨੇ ਜਦੋਂ ਹਜੂਰ ਨੂੰ ਵੇਖ ਕੇ ਪਹਿਚਾਣ ਕੇ ਰੌਲਾ ਪਾਉਣਾ ਚਾਹਿਆ ਸੀਗਾ, ਸਤਿਗੁਰੂ ਜੀ ਨੇ ਹੀਰਿਆਂ ਜਰਤ ਖੰਜਰ ਦਿੱਤਾ, ਫਿਰ ਵੀ ਨਾ ਹਟਿਆ। ਮੋਹਰਾਂ ਪਹਿਲਾਂ ਦਿੱਤੀਆਂ, ਨਾ ਹਟਿਆ, ਫਿਰ ਖੰਜਰ ਦਿੱਤਾ, ਨਾ ਹਟਿਆ। ਫਿਰ ਸਤਿਗੁਰੂ ਜੀ ਨੇ ਆਪਣੇ ਹੱਥੋਂ ਇੱਕ ਚਪੇੜ ਮਾਰ ਕੇ ਸਦਾ ਲਈ ਚੁੱਪ ਕਰਾਤਾ। ਸਦਾ ਹੀ ਉਹ ਗੂੰਗਾ ਰਿਹਾ, ਜੀਵਨ ਭਰ ਬੋਲ ਨਹੀਂ ਸਕਿਆ। ਮਹਾਰਾਜ ਸੱਚੇ ਪਾਤਸ਼ਾਹ ਇੱਥੋਂ ਹੁੰਦੇ ਹੋਏ ਫਿਰ ਜਦੋਂ ਸਾਧ ਸੰਗਤ ਜੀ ਮਾਛੀਵਾੜੇ ਗੁਲਾਬੇ ਮਸੰਦ ਦੇ ਬਾਗ ਵਿੱਚ ਸਤਿਗੁਰੂ ਜੀ ਆ ਉਤਰੇ ਸਨ ਤੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਨੇ ਇੱਥੇ ਉਹ ਰੁੱਖ ਅਜੇ ਮੌਜੂਦ ਹੈ ਜਿਸ ਰੁੱਖ ਦੇ ਥੱਲੇ ਸਤਿਗੁਰੂ ਜੀ ਨੇ ਟਿੰਡ ਦਾ ਸਰਾਣਾ ਲਾਇਆ ਸੀ। ਉਹ ਖੂਹ ਵੀ ਮੌਜੂਦ ਹੈ ਜਿਸ ਖੂਹ ਦੀ ਟਿੰਡ ਸਤਿਗੁਰੂ ਜੀ ਨੇ ਆਪਣੇ ਸਰਾਣੇ ਰੱਖੀ ਸੀ ਸੱਚੇ ਪਾਤਸ਼ਾਹ ਜੀ ਨੇ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਈਆਂ ਦਿਨਾਂ ਦੇ ਹਜੂਰ ਅਨੀਂਦਰੇ ਤੇ ਉੱਥੇ ਸੱਚੇ ਪਾਤਸ਼ਾਹ ਜੀ ਮਹਾਰਾਜ ਟਿੰਡ ਦਾ ਸਰਾਣਾ ਲਾ ਕਰਕੇ ਹਜੂਰ ਵਿਸ਼ਰਾਮ ਕਰਨ ਲੱਗੇ। ਹੱਥ ਵਿੱਚ ਨੰਗੀ ਸ੍ਰੀ ਸਾਹਿਬ ਸਤਿਗੁਰੂ ਜੀ ਦੇ ਪਕੜੀ ਹੋਈ, ਜਿੱਥੇ ਮਹਾਰਾਜ ਆਪ ਦੇ ਸ਼੍ਰੀ ਮੁਖ ਤੋਂ ਇਹ ਬਚਨ ਕਹੇ ਸੀ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਅਕਾਲ ਪੁਰਖ ਵਾਹਿਗੁਰੂ ਦੇ ਪਿਆਰ ਵਿੱਚ ਸਤਿਗੁਰੂ ਜੀ ਕਹਿੰਦੇ, ਮੈਨੂੰ ਇਹ ਸੱਥਰ ਹੀ ਚੰਗਾ ਮਾਛੀਵਾੜੇ ਦਾ, ਜੇ ਤੇਰਾ ਪਿਆਰ ਨਹੀਂ ਤੇ ਫਿਰ ਸਾਰੇ ਦੁਨੀਆ ਦੇ ਸੁੱਖ ਹੋਣ ਉਹ ਸਾਨੂੰ ਭੱਠ ਵਰਗੇ ਪ੍ਰਤੀਤ ਹੁੰਦੇ ਆ, ਦੁਖਦਾਈ ਪ੍ਰਤੀਤ ਹੁੰਦੇ ਆ। ਵਾਹਿਗੁਰੂ ਦੇ ਪਿਆਰ ਵਿੱਚ ਸਤਿਗੁਰੂ ਜੀ ਨੇ ਇਹ ਸ਼ਬਦ ਕਹੇ ਆ।
ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਮਹਾਰਾਜ ਇੱਥੇ ਫਿਰ ਜਦੋਂ ਦਿਨ ਦਾ ਚੜ੍ਹਾਅ ਹੋ ਗਿਆ ਤੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ ਮਹਾਰਾਜ ਨੂੰ ਖੋਜਦੇ ਹੋਏ ਸਾਧ ਸੰਗਤ ਜੀ ਜਦੋਂ ਤਾਰੇ ਦੀ ਸੇਧ ਲੈ ਕਰਕੇ ਚਲੇ ਆ ਰਹੇ ਸੀ, ਕਿਉਂਕਿ ਚੱਪਾ ਚੱਪਾ ਤਾਂ ਸਤਿਗੁਰੂ ਜੀ ਦਾ ਵੈਰੀ ਬਣ ਚੁੱਕਾ ਹੈ। ਕੋਈ ਐਸਾ ਸਾਧ ਸੰਗਤ ਜੀ ਨਹੀਂ ਕਿ ਜਿਹਦੇ ਤੇ ਭਰੋਸਾ ਕੀਤਾ ਜਾ ਸਕਦਾ ਹੈ। ਭਾਈ ਦਇਆ ਸਿੰਘ ਸਾਹਿਬ ਮਨ ਵਿੱਚ ਚਿੰਤਤ ਹੈ, ਗੁਰੂ ਸਾਹਿਬ ਜੀ ਕਿੱਥੇ ਹੋਣਗੇ, ਕਿਵੇਂ ਮਹਾਰਾਜ ਪ੍ਰਾਪਤ ਹੋ ਜਾਣ। ਜਦੋਂ ਚੱਲਦੇ ਹੋਏ ਆ ਰਹੇ ਹੈ, ਥੋੜੇ ਥੋੜੇ ਫਰਕ ਤੇ ਚੱਲ ਰਹੇ ਆ ਤਿੰਨੇ ਸਿੰਘ ਕਿ ਕਿਤੇ ਜੰਗਲ ਵਿੱਚ ਮਹਾਰਾਜ ਦੀ ਖੋਜ ਮਿਲ ਜਾਵੇ। ਤੇ ਸਾਧ ਸੰਗਤ ਜੀ ਭਾਈ ਸੰਤੋਖ ਸਿੰਘ ਸਾਹਿਬ ਲਿਖਿਆ ਹੈ ਕਿ ਮਹਾਰਾਜ ਦੇ ਅੰਗੂਠੇ ਵਿੱਚ ਸਾਧ ਸੰਗਤ ਜੀ ਉਹ ਚਮੜੇ ਦਾ ਪਾਇਆ ਹੋਇਆ, ਜਿਹਨੂੰ ਸਾਧ ਸੰਗਤ ਜੀ ਅੰਗੂਠੀ ਵੀ ਕਹਿ ਦਿੰਦੇ, ਜਿਹੜਾ ਅੰਗੂਠੀ ਸ਼ਬਦ ਹੈ ਨਾ ਇਹ ਉਸੇ ਤੋਂ ਹੀ ਬਣਿਆ ਹੈ। ਉਂਗਲਾਂ ਵਿੱਚ ਪਾਉਣ ਵਾਲੀ ਜਿਹੜੀ ਛਾਪ ਜਿਹਨੂੰ ਕਹਿੰਦੇ ਆ ਨਾ, ਅੰਗੂਠੀ ਸ਼ਬਦ ਉੱਥੋਂ ਹੀ ਬਣਿਆ, ਕਿਉਂਕਿ ਇਹ ਅੰਗੂਠੇ ਤੇ ਚੜਾਉਣ ਵਾਲਾ ਉਹਨੂੰ ਅੰਗੁਸ਼ਟ ਕਿਹਾ ਜਾਂਦਾ ਅਸਲ ਵਿੱਚ। ਤੇ ਉਹ ਅੱਗੋਂ ਤੇ ਦੁਆਲਿਓਂ ਚਮੜੇ ਦਾ ਹੁੰਦਾ ਹੈ। ਉਹਦੇ ਸਾਧ ਸੰਗਤ ਜੀ ਜਿਹੜਾ ਅੰਗੂਠੇ ਦਾ ਅੰਦਰਲਾ ਬੰਨਾ ਹੁੰਦਾ ਨਾ, ਉਹਦੇ ਤੇ ਫੌਲਾਦ ਦੀ ਘੁੰਡੀ ਹੁੰਦੀ ਹੈ, ਤੇ ਜਿਹੜਾ ਅੰਗੂਠੇ ਦਾ ਬਾਹਰਲਾ ਪਾਸਾ ਸੀਗਾ ਉਹਦੇ ਉੱਤੇ ਹੀਰਾ ਜੜਿਆ ਹੋਇਆ ਸੀ। ਤੇ ਉਹਦੇ ਨਾਲ ਜਦੋਂ ਪਰਤੰਚਾ ਚੜਾ ਕੇ ਖਿੱਚੀਦਾ ਨਾ ਸਾਧ ਸੰਗਤ ਜੀ ਚਿੱਲੇ ਨੂੰ, ਉਸ ਕੁੰਡੀ ਵਿੱਚ ਚਿੱਲਾ ਫਸਾ ਕਰਕੇ ਖਿੱਚੀਦਾ, ਇੱਕ ਅੰਗੂਠੇ ਨਾਲ ਗੁਰਦੇਵ ਸਾਢੇ ਚਾਰ ਸੌ ਪਾਉਂਡ ਦੀ ਕਮਾਨ ਖਿੱਚ ਦਿੰਦੇ ਸੀ ਸੱਚੇ ਪਾਤਸ਼ਾਹ। ਅੰਗੂਠੇ ਵਿੱਚ ਇੰਨੀ ਜਾਨ ਸੀ। ਇਹ ਸੱਚੇ ਪਾਤਸ਼ਾਹ ਜੀ ਮਹਾਰਾਜ ਦਾ ਉਹ ਤੀਰ ਚਲਾਉਣ ਵਾਲਾ ਅੰਗੁਸ਼ਟ ਜਿਹੜਾ ਸੀਗਾ, ਉਹ ਜਦੋਂ ਮਹਾਰਾਜ ਮਸਤਕ ਦੇ ਉੱਤੇ ਹੱਥ ਹੋਣ ਕਰਕੇ ਉਹ ਸਾਧ ਸੰਗਤ ਜੀ ਸੂਰਜ ਦੀ ਕਿਰਨ ਜਦੋਂ ਉੱਥੇ ਬੇਸ਼ਕੀਮਤੀ ਲਾਲ ਦੇ ਉੱਤੇ ਪੈ ਰਹੀ ਸੀ ਤੇ ਉਹਦੀ ਚਮਕ ਜਿਹੜੀ ਸੀ ਭਾਈ ਦਇਆ ਸਿੰਘ ਸਾਹਿਬ ਨੇ ਵੇਖ ਲਈ ਕਿ ਉਹ ਗੁਰਦੇਵ ਦੇ ਸਰੀਰ ਦਾ ਕੋਈ ਭੂਖਣ ਹੈ, ਹੋਵੇ ਨਾ ਮਹਾਰਾਜ ਇੱਥੇ ਹੋਣਗੇ। ਜਦੋਂ ਉਸ ਦਿਸ਼ਾ ਨੂੰ ਪਹੁੰਚੇ ਆ ਤੇ ਗੁਰੂਦੇਵ ਬਰਾਜੇ ਹੋਏ ਆ। ਸੱਚੇ ਪਾਤਸ਼ਾਹ ਜੀ ਮਹਾਰਾਜ ਵੱਲ ਨੂੰ ਜਦੋਂ ਬੜੀ ਕਾਹਲੀ ਨਾਲ ਵਧਣ ਲੱਗੇ ਤੇ ਭਾਈ ਮਾਨ ਸਿੰਘ ਆਖਿਆ, ਸਤਿਗੁਰੂ ਬਰਾਜੇ ਹੋਏ ਆ, ਹੱਥ 'ਚ ਸ੍ਰੀ ਸਾਹਿਬ ਹੈ। ਜਦੋਂ ਇਸ ਪ੍ਰਕਾਰ ਮਨ ਦੇ ਅੰਦਰ ਖਿਆਲ ਆਇਆ, ਫਿਰ ਭਾਈ ਦਇਆ ਸਿੰਘ ਸਾਹਿਬ ਜੀ ਆਪਣੇ ਅੰਤਰਾਤਮੇ ਉਸ ਪਿਆਰ ਨਾਲ ਜਦੋਂ ਗੁਰਦੇਵ ਦੇ ਚਰਨਾਂ ਨੂੰ ਜਾ ਸਪਰਸ਼ ਕੀਤਾ, ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਸਰੀਰ 'ਚ ਚੇਤਨਤਾ ਆਈ। ਗਰੀਬ ਨਵਾਜ ਬੜੇ ਮੁਸਕਰਾ ਕੇ ਪੁੱਛਦੇ ਆ ਗਏ ਦਇਆ ਸਿੰਘ ਜੀ। ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਚਿਹਰੇ ਤੇ ਕੋਈ ਇਹੋ ਜਿਹੀ ਸ਼ਿਕਨ ਨਹੀਂ, ਕੋਈ ਇਹੋ ਜਿਹਾ ਉਦਾਸੀ ਵਾਲਾ ਭਾਵ ਨਹੀਂ। ਬੜੇ ਖਿੜੇ ਮੱਥੇ ਭਾਈ ਦਇਆ ਸਿੰਘ ਸਾਹਿਬ ਜੀ ਨੂੰ ਮਹਾਰਾਜ ਕਹਿੰਦੇ ਆ ਗਏ ਹੋ। ਸੱਚੇ ਪਾਤਸ਼ਾਹ ਜੀ ਮਹਾਰਾਜ ਜਦੋਂ ਉੱਠਣ ਲੱਗੇ ਆ, ਭਾਈ ਸੰਤੋਖ ਸਿੰਘ ਸਾਹਿਬ ਲਿਖਿਆ ਕਿ ਹਜ਼ੂਰ ਦੇ ਚਰਨਾਂ ਤੇ ਉਸ ਸਮੇਂ ਫਲੂਹੇ ਬਣ ਗਏ ਸੀ, ਛਾਲੇ ਪੈ ਗਏ ਸੀ, ਕੰਡਿਆਂ ਨਾਲ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਦੇ ਚਰਨਾਂ ਚੋਂ ਲਹੂ ਸਿੰਮਦਾ ਸੀ। ਬਾਣਾ ਵੀ ਹਜ਼ੂਰ ਦਾ ਜਿਹੜਾ ਸੀ ਉਸ ਸਮੇਂ ਮਸਤਾਨਾ ਹੋ ਚੁੱਕਾ ਸੀ। ਸੱਚੇ ਪਾਤਸ਼ਾਹ ਜੀ ਮਹਾਰਾਜ ਜਦੋਂ ਉੱਠਣ ਲੱਗੇ ਐ ਤੇ ਕੁਝ ਸਰੀਰ ਕਰਕੇ ਮਹਾਰਾਜ ਦੇ ਚੋਜ ਨੇ ਸਤਿਗੁਰੂ ਜੀ ਦੇ, ਕਾਇਨਾਤ ਨੂੰ ਚਲਾਉਣ ਵਾਲੇ ਸਤਿਗੁਰੂ ਵੇਖੋ ਅੱਜ ਇਸ ਹਾਲਾਤ ਨਾਲ ਜੇ ਕੋਈ ਸ਼ੰਕਾਵਾਦੀ ਹੁੰਦਾ ਤੇ ਫਿਰ ਕਿਵੇਂ ਮਹਾਰਾਜ ਦੇ ਉੱਤੇ ਸ਼ਰਧਾ ਕਰਦਾ। ਭਾਈ ਦਇਆ ਸਿੰਘ ਸਾਹਿਬ ਜਿਨ੍ਹਾਂ ਨੂੰ ਪਤਾ ਹੈ ਕਿ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਇਹ ਕੌਤਕ ਕਰ ਰਹੇ ਹੈ, ਭਾਈ ਮਾਨ ਸਿੰਘ ਸਾਹਿਬ ਜੀ ਦੇ ਮੋਢੇ ਦਾ ਆਸਰਾ ਲਿਆ। ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਉਹ ਗੁਲਾਬੇ ਮਸੰਦ ਦਾ ਹੀ ਬਾਗ ਸੀਗਾ ਤੇ ਉਹਦੇ ਵਿੱਚ ਦੀ ਸਾਧ ਸੰਗਤ ਜੀ ਇੱਕ ਛੋਟਾ ਜਿਹਾ ਨਹਿਰੀ ਖਾਲ ਹੁੰਦਾ, ਜਿਵੇਂ ਉਹਨੂੰ ਸੂਆ ਵੀ ਕਹਿ ਦਿੰਦੇ ਪੰਜਾਬ ਦੇ ਅੰਦਰ। ਸੱਚੇ ਪਾਤਸ਼ਾਹ ਜੀ ਮਹਾਰਾਜ ਉਹਦੇ ਵਿੱਚ ਆਪਣੇ ਚਰਨ ਸਤਿਗੁਰੂ ਜੀ ਨੇ ਰੱਖੇ ਹੈ ਤੇ ਉਹ ਇਸ ਕਰਕੇ ਕਿ ਠੰਡ ਦੇ ਨਾਲ ਨਾ ਜਿਵੇਂ ਸਾਧ ਸੰਗਤ ਜੀ ਕੋਈ ਜ਼ਖਮ ਹੋਵੇ, ਸੋਜਸ਼ ਹੋਵੇ, ਤੇ ਪਹਿਲਾਂ ਕਈ ਬਜ਼ੁਰਗ ਕੀ ਕਰਦੇ ਸੀ, ਉਹ ਸੋਜਸ਼ ਵਾਲੀ ਥਾਂ ਤੇ ਜੇ ਗਰਮ ਟਕੋਰ ਕਰ ਦਈਏ ਤੇ ਹੋਰ ਖਰਾਬ ਹੋ ਜਾਂਦਾ ਉਹ ਜ਼ਖਮ। ਪਰ ਹੁਣ ਸਾਇੰਸ ਕਾਢ ਕੱਢ ਰਹੀ ਹੈ, ਡਾਕਟਰ ਮੈਡੀਕਲ ਜਿਹੜਾ ਉਹ ਤਰੱਕੀ ਕਰ ਰਿਹਾ, ਕਹਿੰਦੇ ਨੇ ਬਰਫ਼ ਦੀ ਟਕੋਰ ਸੋਜ ਤੇ ਕਰੋ ਤੇ ਛੇਤੀ ਲੱਥਦੀ ਹੈ। ਸਤਿਗੁਰੂ ਜੀ ਉਦੋਂ ਮਹਾਰਾਜ ਇਹ ਸਭ ਕੁਝ ਜਾਣਦੇ ਆ। ਮਹਾਰਾਜ ਨੇ ਆਪਣੇ ਸੋਜਸ਼ ਵਾਲੇ ਚਰਨ ਜਿਹੜੇ ਸੀ ਸਤਿਗੁਰੂ ਜੀ ਨੇ ਉਸ ਠੰਡੇ ਜਲ ਵਿੱਚ ਡੁਬੋ ਦਿੱਤੇ। ਜਦੋਂ ਠੰਡੇ ਜਲ ਵਿੱਚ ਜ਼ਖਮਾਂ ਸਮੇਤ ਸਤਿਗੁਰੂ ਜੀ ਨੇ ਉਹ ਚਰਨ ਆਪਣੇ ਜਦੋਂ ਡੁਬੋਏ ਆ, ਕੁਝ ਸਮਾਂ ਮਹਾਰਾਜ ਚਰਨ ਉੱਥੇ ਰੱਖੇ ਆ, ਠੰਡੇ ਜਲ ਦੀ ਟਕੋਰ ਦੇ ਨਾਲ ਚਰਨਾਂ ਦੀ ਸੋਜਸ਼ ਘਟੀ ਹੈ, ਜ਼ਖਮਾਂ ਨੂੰ ਥੋੜਾ ਸਾਧ ਸੰਗਤ ਜੀ ਆਰਾਮ ਮਿਲਿਆ ਤੇ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਦੇ ਆਉਣ ਦਾ ਗੁਲਾਬੇ ਮਸੰਦ ਨੂੰ ਆਪ ਦੇ ਨੌਕਰ ਰਾਹੀਂ ਪਤਾ ਚੱਲਿਆ। ਜਦੋਂ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਆ ਕੇ ਦਰਸ਼ਨ ਕੀਤੇ, ਇਹ ਭਾਈ ਪੰਜਾਬਾ ਤੇ ਭਾਈ ਗੁਲਾਬਾ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਦਰਸ਼ਨ ਕਰਕੇ ਬੜੇ ਅਤੀ ਪ੍ਰਸੰਨ ਹੋਏ। ਕਿਹਾ ਗੁਰਦੇਵ ਸਾਡੇ ਲਾਇਕ ਕੋਈ ਸੇਵਾ ਹੋਵੇ ਆਪ ਮਹਾਰਾਜ ਸਾਡੇ ਗ੍ਰਹਿ ਚੱਲੋ। ਸਮੇਂ ਨੂੰ ਵੇਖਦਿਆਂ ਸਿੰਘਾਂ ਵੀ ਬੇਨਤੀ ਕੀਤੀ, ਭਾਵੇਂ ਕਿ ਕਵੀਰਾਜ ਨੇ ਲਿਖਿਆ ਉੱਥੇ ਸੰਘਣੇ ਬਾਗ ਦੇ ਅੰਦਰ ਇੱਕ ਆੜ ਨੂੰ ਲਾ ਕਰਕੇ ਜਿਹੜੀ ਉੱਚੀ ਥਾਂ ਸੀ, ਮਹਾਰਾਜ ਸੱਚੇ ਪਾਤਸ਼ਾਹ ਵੇਖੋ ਕਿਉਂਕਿ ਸਮਾਂ ਇਸ ਤਰ੍ਹਾਂ ਦਾ, ਹਰ ਵੇਲੇ ਸਤਿਗੁਰੂ ਜੀ ਉਹ ਸੋਚ ਰੱਖਦੇ ਆ ਕਿ ਜਦੋਂ ਚੜ੍ਹਾਈ ਕਿਸੇ ਕਰ ਦਿੱਤੀ ਤੇ ਅੱਗੋਂ ਮੁਕਾਬਲਾ ਕਿਵੇਂ ਕਰਨਾ ਹੈ। ਜਿਵੇਂ ਕੋਈ ਅੱਗੋਂ ਚੰਗੀ ਢਾਹ ਸੀਗੀ ਮਿੱਟੀ ਦੀ, ਮਹਾਰਾਜ ਸੱਚੇ ਪਾਤਸ਼ਾਹ ਉੱਥੇ ਆਸਣ ਲਾਈ ਬੈਠੇ ਸੀ ਕਿ ਸਾਹਮਣੇ ਉਹ ਜੇ ਚੜ੍ਹ ਕੇ ਆ ਗਏ ਤੇ ਇੱਥੇ ਮੁਕਾਬਲਾ ਕਰਾਂਗੇ। ਫਿਰ ਗੁਲਾਬੇ ਮਸੰਦ ਨੇ ਬੇਨਤੀ ਕੀਤੀ ਸੀ, ਮਹਾਰਾਜ ਮੇਰੇ ਗ੍ਰਹਿ ਚੱਲੋ, ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਫਿਰ ਬੇਨਤੀ ਮੰਨ ਕੇ ਸੱਚੇ ਪਾਤਸ਼ਾਹ ਜੀ ਮਹਾਰਾਜ ਗੁਲਾਬੇ ਮਸੰਦ ਦੇ ਘਰ ਆਏ ਹੈ। ਜੋ ਕੱਲ ਦਾ ਦਿਨ ਸੀ ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਜੀ ਮਹਾਰਾਜ ਜਦੋਂ ਇਸ਼ਨਾਨ ਸੋਧਿਆ ਏ। ਭਾਈ ਸੰਤੋਖ ਸਿੰਘ ਸਾਹਿਬ ਜੀ ਲਿਖਦੇ ਐ, ਮਹਾਰਾਜ ਜੀ ਦਾ ਇਸ਼ਨਾਨ ਭਾਈ ਦਇਆ ਸਿੰਘ ਸਾਹਿਬ ਜਦੋਂ ਕਰਵਾ ਰਹੇ ਸੀਗੇ ਤੋ ਸੱਚੇ ਪਾਤਸ਼ਾਹ ਜੀ ਮਹਾਰਾਜ ਜਦੋਂ ਕਛਹਿਰਾ ਬਦਲਣਾ ਸੀ, ਸਾਧ ਸੰਗਤ ਜੀ ਸੁੱਕਾ ਵਸਤਰ ਧਾਰਨ ਕਰਨਾ ਸੀਗਾ, ਸਤਿਗੁਰੂ ਜੀ ਨੇ ਕਮਰ ਕੱਸਾ ਇੰਨਾ ਕੱਸ ਕੇ ਲਾਇਆ ਹੋਇਆ ਸੀ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਉਹ ਕਮਰ ਕੱਸੇ ਦਾ ਵਸਤਰ ਜਿਹੜਾ ਸੀ ਨਾ, ਮਾਸ ਵਿੱਚ ਧਸਿਆ ਹੋਇਆ ਸੀ। ਤੇ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਉਹ ਵਸਤਰ ਨੂੰ ਕੱਢਦੇ ਸਨ ਭਾਈ ਦਇਆ ਸਿੰਘ ਸਾਹਿਬ, ਤੇ ਨਾਲ ਹੀ ਲਹੂ ਸਿੰਮਦਾ ਸੀ। ਜਦੋਂ ਭਾਈ ਦਇਆ ਸਿੰਘ ਸਾਹਿਬ ਜੀ ਨੇ ਹਾਲਤ ਵੇਖੀ ਤੇ ਹਜ਼ੂਰ ਕਹਿੰਦੇ, ਭਾਈ ਦਇਆ ਸਿੰਘ ਪਾਣੀ ਲਾ ਲਾ ਕੇ ਹੌਲੀ ਹੌਲੀ ਵਸਤਰ ਨੂੰ ਗਿੱਲਾ ਕਰਕੇ ਕੱਢ ਲਓ। ਇਉਂ ਜਦੋਂ ਇਹ ਵੀ ਇਤਿਹਾਸ ਵਿੱਚ ਬਚਨ ਆਉਂਦਾ ਹੈ ਕਿ ਕੁਝ ਜਦੋਂ ਮਨ ਦੇ ਅੰਦਰ ਸ਼ੰਕਾ ਮੰਨੀ ਭਾਈ ਦਇਆ ਸਿੰਘ ਸਾਹਿਬ ਨੇ, ਤੇ ਮਹਾਰਾਜ ਕਹਿੰਦੇ, ਭਾਈ ਦਇਆ ਸਿੰਘ ਜੀ, ਪਿਤਾ ਤੋਂ ਪੁੱਤਰ ਨੂੰ ਕਦੇ ਸ਼ਰਮ ਨਹੀਂ ਕਰਨੀ ਚਾਹੀਦੀ। ਭਾਈ ਦਇਆ ਸਿੰਘ ਸਾਹਿਬ ਜੀ ਨੂੰ ਐਸੀਆਂ ਐਸੀਆਂ ਸਿੱਖਿਆਵਾਂ ਹਜ਼ੂਰ ਨੇ ਬਖਸ਼ਿਸ਼ ਕੀਤੀਆਂ ਜੋ ਸਾਧ ਸੰਗਤ ਜੀ ਭਾਈ ਦਇਆ ਸਿੰਘ ਸਾਹਿਬ ਦੇ ਰਾਹੀਂ ਖਾਲਸੇ ਨੂੰ ਇਹ ਸੱਚੇ ਪਾਤਸ਼ਾਹ ਜੀ ਮਹਾਰਾਜ ਪ੍ਰਬੋਧਿਆ ਏ। ਗਰੀਬ ਨਵਾਜ ਸਤਿਗੁਰੂ ਜੀ ਇਸ਼ਨਾਨ ਕਰ ਸੁੱਕੇ ਬਸਤਰ ਧਾਰਨ ਕਰਕੇ ਸੱਚੇ ਪਾਤਸ਼ਾਹ ਜੀ ਪਲੰਗੇ ਤੇ ਸਜ ਗਏ ਹਜ਼ੂਰ। ਤੇ ਫਿਰ ਸਾਧ ਸੰਗਤ ਜੀ ਸੱਚੇ ਪਾਤਸ਼ਾਹ ਜੀ ਨੇ ਪ੍ਰਸ਼ਾਦ ਪਾਇਆ। ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਇਹੋ ਜਿਹਾ ਉੱਥੇ ਕੌਤਕ ਕੀਤਾ ਸੀ, ਇਤਿਹਾਸ ਬਹੁਤ ਲੰਮਾ ਹੈ, ਪਰ ਮੈਂ ਸੂਖਸ਼ਮ ਰੂਪ ਵਿੱਚ ਹੀ ਇੱਥੇ ਬੇਨਤੀ ਕਰਕੇ ਫਿਰ ਕਥਾ ਆਰੰਭ ਕਰਦੇ ਹਾਂ ਗੁਰਬਾਣੀ ਦੀ। ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਗੁਲਾਬੇ ਤੇ ਮਸੰਦ ਦਾ ਨਾ ਪੰਜਾਬੇ ਦਾ ਸਿਦਕ ਪਰਖਣ ਲਈ ਮਹਾਰਾਜ ਸੱਚੇ ਪਾਤਸ਼ਾਹ ਨੇ ਜਿਹੜਾ ਸਾਧ ਸੰਗਤ ਜੀ ਬੱਕਰੇ ਦੀ ਖੱਲ ਸੀ ਉਹ ਕਾਜੀ ਦੇ ਘਰ ਜਦੋਂ ਸਿੱਟੀ ਤੇ ਉਹ ਕਾਜੀ ਜਿਹੜਾ ਸੀ ਉੱਚੀ ਉੱਚੀ ਬੋਲਣ ਲੱਗਾ। ਹਜ਼ੂਰ ਨੇ ਮੋਹਰਾਂ ਸਿੱਟੀਆਂ, ਚੁੱਪ ਕਰ ਗਿਆ। ਗੁਲਾਬਾ ਮਸੰਦ ਜਿਹੜਾ ਸੀ ਉਹ ਡਰ ਗਿਆ। ਤੇ ਰਾਤ ਨੂੰ ਸੱਚੇ ਪਾਤਸ਼ਾਹ ਜੀ ਦੇ ਵਾਸਤੇ ਨਾ ਜਦੋਂ ਵਿਦਾਇਗੀ ਦੇਣੀ ਹੁੰਦੀ ਹੈ ਤੇ ਥਾਲ ਦੇ ਵਿੱਚ ਪੰਜ ਰੁਪਈਏ ਤੇ ਨਾਲੇ ਸਾਧ ਸੰਗਤ ਜੀ ਦਸਤਾਰ ਭੇਟਾ ਲੈ ਕੇ ਉੱਤੇ ਚੁਬਾਰੇ 'ਚ ਆ ਗਿਆ। ਹਜ਼ੂਰ ਪਲੰਗੇ ਤੇ ਬੈਠੇ ਐ। ਮਹਾਰਾਜ ਕਹਿੰਦੇ ਕੀ ਹੈ ਗੁਲਾਬਿਆ? ਸੱਚੇ ਪਾਤਸ਼ਾਹ ਮਹਾਰਾਜ ਮੈਂ ਬਹੁਤ ਗਰੀਬ ਹਾਂ। ਮਹਾਰਾਜ ਕਹਿੰਦੇ ਤੂੰ ਜਿਹਦਾ ਗੁਰੂ ਪੂਰਾ ਉਹਦਾ ਸਿੱਖ ਗਰੀਬ ਕਿਵੇਂ ਹੋ ਸਕਦਾ? ਮਹਾਰਾਜ ਕਹਿੰਦੇ ਨੇ ਤਗੜਾ ਹੋ ਗੁਲਾਬਿਆ, ਤੂੰ ਦਿਲ ਕਿਉਂ ਛੱਡਿਆ? ਮਹਾਰਾਜ ਮੈਂ ਪਰਿਵਾਰ ਸਮੇਤ ਮਾਰਿਆ ਜਾਵਾਂਗਾ। ਡਰ ਗਿਆ ਸੀ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜਿਨ੍ਹਾਂ ਨੂੰ ਸੁੰਘਦੀ ਫਿਰਦੀ ਹੈ ਮੁਗਲ ਫੌਜ ਸਾਰੀ, ਤੇ ਖਬਰੇ ਕਿਹਨੇ ਸ਼ਿਕਾਇਤ ਕਰਤੀ ਤੇ ਮੇਰੇ ਪਰਿਵਾਰ ਸਮੇਤ ਹੀ ਮੈਂ ਮਾਰਿਆ ਜਾਣਾ, ਕੋਈ ਬਚਾਅ ਨਹੀਂ ਹੋਵੇਗਾ, ਹੋਵੇ ਨਾ ਹੋਵੇ ਤੇ ਮਹਾਰਾਜ ਨੂੰ ਵਿਦਾਇਗੀ ਦਈਏ ਇਥੋਂ। ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਨੂੰ ਫਿਰ ਕਹਿੰਦਾ, ਗੁਲਾਬਾ ਮਹਾਰਾਜ ਇਹ ਕਿਰਪਾ ਕਰਕੇ ਮੇਰੀ ਭੇਟਾ ਪ੍ਰਵਾਨ ਕਰੋ। ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ, ਗੁਲਾਬਿਆ ਦਿਲ ਨਾ ਛੱਡ, ਬੜੀ ਕਿਰਪਾ ਹੋਵੇਗੀ। ਵੇਖੋ ਹਜੂਰ ਆਪਣੇ ਮੁਖ ਤੋਂ ਇਹ ਬਚਨ ਕਹਿ ਰਹੇ ਸੀ ਕਿ ਗੁਲਾਬਿਆ ਤੇਰਾ ਵਾਲ ਨਹੀਂ ਵਿੰਗਾ ਹੋਊਗਾ, ਬਸ ਸ਼ਰਧਾ ਹੀ ਨਹੀਂ ਨਾ ਕਰ ਸਕਿਆ। ਜਿਹਨੂੰ ਸਤਿਗੁਰੂ ਜੀ ਇਹ ਵਾਕ ਕਹਿ ਦੇਣ ਤੇਰਾ ਵਾਲ ਨਹੀਂ ਵਿੰਗਾ ਹੋਊਗਾ, ਉਹਦੇ ਵੱਲ ਤਾਂ ਕਾਲ ਵੀ ਨਹੀਂ ਝਾਕ ਸਕਦਾ, ਹੋਰ ਕਿਸੇ ਵੇਖਣਾ ਹੀ ਕੀ ਹੈ। ਪਰ ਗੁਲਾਬਾ ਸਥਿਰ ਨਾ ਹੋ ਸਕਿਆ। ਕਿਹਾ ਮਹਾਰਾਜ ਮੈਂ ਮਾੜਾ ਹਾਂ। ਜਦੋਂ ਤੀਸਰੀ ਵਾਰ ਵੀ ਹਜੂਰ ਦਾ ਬਚਨ ਹਟਾਇਆ ਤੇ ਫਿਰ ਮਹਾਰਾਜ ਕਿਹਾ ਚੰਗਾ ਮਾੜਾ ਤੇ ਰਹੋ ਮਾੜਾ, ਤੂੰ ਕੋਈ ਜੋਰਾਵਰ ਪਦਵੀ ਲਈ ਨਹੀਂ ਸਾਥੋਂ, ਚੰਗਾ ਹੁਣ ਮਾੜਾ ਤੇ ਮਾੜਾ ਹੀ ਰਹੇਗਾ। ਇਹ ਮਹਾਰਾਜ ਬਚਨ ਕਹੇ। ਫਿਰ ਸਤਿਗੁਰੂ ਜੀ ਕਹਿੰਦੇ ਅਸੀਂ ਦਿਨ ਚੜ੍ਹਦੇ ਨੂੰ ਗੁਲਾਬਿਆ ਇੱਥੋਂ ਚਲੇ ਜਾਵਾਂਗੇ। ਵੇਖੋ ਸਮਾਂ ਸੀ ਨਾ, ਕਦੇ ਜਿਨ੍ਹਾਂ ਸਤਿਗੁਰਾਂ ਦੇ ਚਰਨਾਂ ਤੇ ਸੀਸ ਰੱਖ ਕੇ ਭੀਖ ਮੰਗਦੇ ਸੀ, ਮਹਾਰਾਜ ਮੁਕਤ ਕਰੋ, ਸੱਚੇ ਪਾਤਸ਼ਾਹ ਮੈਨੂੰ ਦਾਨ ਦਿਓ, ਮੇਰੇ ਤੇ ਦੁੱਧ ਪੁੱਤ ਦੀ ਬਖਸ਼ਿਸ਼ ਕਰੋ। ਅੱਜ ਸਤਿਗੁਰੂ ਜੀ ਨੂੰ ਲੋੜ ਸੀਗੀ ਤੇ ਮਹਾਰਾਜ ਨੂੰ ਵਿਦਾਇਗੀ ਦੇ ਰਿਹਾ ਗੁਲਾਬਾ ਮਸੰਦ ਸਿੱਖ। ਸੱਚੇ ਪਾਤਸ਼ਾਹ ਜੀ ਨੂੰ ਇਹ ਮੂੰਹੋਂ ਹੀ ਕਹਿ ਰਿਹਾ ਕਿ ਮਹਾਰਾਜ ਮੇਰੇ ਘਰੋਂ ਚਲੇ ਜਾਓ। ਸਾਧ ਸੰਗਤ ਜੀ, ਸਤਿਗੁਰੂ ਜੀ ਦੇ ਤਾਂ ਸਿੱਖਾਂ ਦੇ ਚਰਨ ਪਵਾਉਣ ਲਈ ਤਰਸਦੀ ਹੈ ਦੁਨੀਆ, ਤੇ ਜਿੱਥੇ ਬਾਜਾਂ ਵਾਲੇ ਸਤਿਗੁਰੂ ਆਪ ਹੀ ਚਰਨ ਧਰਿਆ ਹੋਵੇ, ਮਾੜੇ ਹੀ ਭਾਗ ਸੀ ਨਾ। ਫਿਰ ਸੱਚੇ ਪਾਤਸ਼ਾਹ ਜੀ ਮਹਾਰਾਜ ਤੇ ਸਮੇਂ ਫਿਰ ਆਗਿਆ ਕੀਤੀ ਸੀ ਕਿ ਜਿਹੜੀ ਬਿਰਧ ਮਾਤਾ ਹੈ ਨਾ, ਮਹਾਰਾਜ ਨੇ ਭਾਈ ਮਾਨ ਸਿੰਘ ਸਾਹਿਬ ਨੂੰ ਭੇਜਿਆ, ਗਨੀ ਖਾਨ ਨਬੀ ਖਾਨ ਦਾ ਪਤਾ ਦੱਸਿਆ। ਸਤਿਗੁਰੂ ਚੋਜੀ ਪਾਤਸ਼ਾਹ ਸਭ ਕੁਝ ਜਾਣਦੇ ਆ ਕਿ ਕਿਵੇਂ ਕਿਵੇਂ ਵਰਤਣਾ। ਮਹਾਰਾਜ ਕਹਿੰਦੇ ਜਾਓ ਉਹਨਾਂ ਨੂੰ, ਉਹ ਘੋੜਿਆਂ ਦੇ ਵਪਾਰੀ ਸੀ। ਗਨੀ ਖਾਨ ਨਬੀ ਖਾਨ ਦਾ ਵੀ ਅਸਥਾਨ ਮਾਛੀਵਾੜੇ ਵਿੱਚ ਬਣਿਆ ਹੋਇਆ। ਹਜੂਰ ਨੇ ਉਹਨਾਂ ਨੂੰ ਆਪਣੇ ਕੋਲ ਬੁਲਾਇਆ ਤੇ ਸਾਧ ਸੰਗਤ ਜੀ ਉਸ ਬਿਰਧ ਮਾਤਾ ਦੇ ਕੋਲ ਭਾਈ ਮਾਨ ਸਿੰਘ ਜੀ ਨੂੰ ਭੇਜਿਆ ਕਿ ਗੁਰੂਦੇਵ ਸੱਦਦੇ ਆ। ਮਾਤਾ ਗਦਗਦ ਹੋ ਗਈ ਮਹਾਰਾਜ ਦਾ ਨਾਂ ਸੁਣ ਕੇ ਕਿ ਸਤਿਗੁਰੂ ਦੀ ਪਈ ਅਮਾਨਤ ਹੈ, ਮਹਾਰਾਜ ਨੇ ਬਚਨ ਕੀਤਾ ਸੀ ਅਸੀਂ ਆਪ ਲਵਾਂਗੇ ਆ ਕਰਕੇ। ਤੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਭੇਟਾ ਕਰਨ ਲਈ ਉਹ ਵਸਤਰ ਲੈ ਕਰਕੇ ਜਦੋਂ ਬਿਰਧ ਮਾਤਾ ਆਈ ਹੈ, ਗੁਰੂਦੇਵ ਦਾ ਦਰਸ਼ਨ ਕਰਕੇ ਨਿਹਾਲ ਹੋਈ। ਸਤਿਗੁਰੂ ਜੀ ਨੇ ਕਿਹਾ ਮਾਤਾ ਤੇਰੀ ਚੌਦਾਂ ਦਿਨ ਹੋਰ ਆਜੂ ਹੈ ਤੇ ਭਜਨ ਬੰਦਗੀ ਕਰਦਿਆਂ ਹੋਇਆਂ ਤੇਰਾ ਸਰੀਰ ਸਫਲਾ ਹੋਇਆ, ਤੂੰ ਸਾਡੇ ਲੋਕ ਵਿੱਚ ਜਾ ਬਰਾਜੇਂਗੀ। ਇਹ ਬਚਨ ਹਜੂਰ ਨੇ ਕਿਹਾ। ਮਹਾਰਾਜ ਤੋਂ ਬੜੀਆਂ ਬਖਸ਼ਿਸ਼ਾਂ ਲਈਆਂ ਤੇ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਤਿਸ ਸਮੇਂ ਉਹ ਜਿਹੜਾ ਸਾਧ ਸੰਗਤ ਜੀ ਸਫੇਦ ਵਸਤਰ ਸੀ, ਬਰੀਕ ਸੂਤ ਦਾ ਉਣਿਆ ਹੋਇਆ, ਮਹਾਰਾਜ ਜੀ ਨੇ ਉਸ ਨੂੰ ਨੀਲਾ ਰੰਗ ਕਰਨ ਵਾਸਤੇ ਸਤਿਗੁਰੂ ਜੀ ਨੇ ਆਗਿਆ ਦਿੱਤੀ। ਜਦੋਂ ਆਪ ਮਾਛੀਵਾੜੇ ਜਾਓ, ਇਹ ਤਾਂ ਸਾਧ ਸੰਗਤ ਜੀ ਹੁਣ ਜਿਹੜੀਆਂ ਨਿਸ਼ਾਨਦੇਹੀਆਂ ਨੇ, ਉਹ ਬਰਤਨ ਅਜੇ ਤੱਕ ਲਲਾਰੀ ਦਾ ਮੌਜੂਦ ਹੈ ਜਿਹਦੇ ਵਿੱਚ ਸਤਿਗੁਰੂ ਜੀ ਦਾ ਵਸਤਰ ਰੰਗਿਆ ਗਿਆ ਸੀ। ਜਦੋਂ ਸੱਚੇ ਪਾਤਸ਼ਾਹ ਜੀ ਮਹਾਰਾਜ ਉੱਚ ਦੇ ਪੀਰ ਬਣਦੇ ਐ, ਇਹ ਉੱਚ ਦਾ ਹੀ ਪੀਰ ਵਿਸ਼ੇਸ਼ ਮਹਾਰਾਜ ਕਿਉਂ ਬਣੇ ਆ? ਹੋਰ ਕੋਈ ਵੀ ਪੀਰ ਦਾ ਰੂਪ ਧਾਰਨ ਕਰ ਸਕਦੇ ਸੀ, ਉੱਚ ਦਾ ਪੀਰ ਮਹਾਰਾਜ ਤਾਂ ਬਣੇ ਆ ਕਿਉਂਕਿ ਗੁਰੂ ਨਾਨਕ ਸਾਹਿਬ ਤੋਂ ਸਿੱਖਿਆ ਲੈ ਕਰਕੇ ਜਿਹੜੇ ਸਾਧ ਸੰਗਤ ਜੀ ਮੁਸਲਮਾਨੀ ਉੱਚ ਦਾ ਪੀਰ ਹੋਇਆ ਨਾ, ਉਹ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦਾ ਸਿੱਖ ਹੋਇਆ। ਤੇ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਨੂੰ ਆਪ ਦਾ ਸਾਧ ਸੰਗਤ ਜੀ ਗੁਰੂ ਮੰਨਦੇ ਆ, ਪੀਰ ਮੰਨਦੇ ਆ। ਸਤਿਗੁਰੂ ਜੀ ਉੱਚ ਦਾ ਪੀਰ ਇਸ ਕਰਕੇ ਬਣੇ ਆ ਕਿਉਂਕਿ ਮਹਾਰਾਜ ਸੱਚਮੁੱਚ ਹੀ ਉੱਚ ਦੇ ਪੀਰਾਂ ਦੇ ਪੀਰ ਹਨ, ਕਿਉਂਕਿ ਗੁਰੂ ਨਾਨਕ ਸਾਹਿਬ ਮਹਾਰਾਜ ਆਪ ਹਨ। ਇਸ ਕਰਕੇ ਸਤਿਗੁਰੂ ਜੀ ਨੇ ਆਪਣੇ ਹੀ ਉਹਨਾਂ ਨੂੰ ਸਿੱਖ ਜਾਣ ਕਰਕੇ ਸਤਿਗੁਰੂ ਜੀ ਨੇ ਉਸ ਬਾਣੇ ਨੂੰ ਵੀ ਭਾਗ ਲਾਏ ਗਰੀਬ ਨਵਾਜ਼ ਸੱਚੇ ਪਾਤਸ਼ਾਹ ਨੇ। ਜਿਵੇਂ ਸਤਿਗੁਰੂ ਜੀ ਇੱਥੋਂ ਫਿਰ ਉੱਚ ਦਾ ਪੀਰ ਬਣ ਕੇ ਤੁਰਦੇ ਆ, ਗਨੀ ਖਾਂ ਤੇ ਨਬੀ ਖਾਂ ਆ ਕੇ ਮੱਥਾ ਟੇਕਦੇ ਆ, ਹਜੂਰ ਨੂੰ ਪਹਿਚਾਨ ਕੇ ਨਿਹਾਲ ਹੁੰਦੇ ਆ। ਸਤਿਗੁਰੂ ਜੀ ਜਿਵੇਂ ਉਹਨਾਂ ਨੂੰ ਸੇਵਾ ਕਰਨ ਵਾਸਤੇ ਫਿਰ ਆਗਿਆ ਕਰਦੇ ਆ, ਇਸ ਤੋਂ ਆਪਾਂ ਕੱਲ ਨੂੰ ਸਰਵਣ ਕਰਾਂਗੇ। ਤੇ ਸਾਧ ਸੰਗਤ ਜੀ ਤਕਰੀਬਨ ਅੱਜ ਛੱਬੀ ਤਰੀਕ ਹੈ ਤੇ ਸਤਾਈ ਤੇ ਅਠਾਈ ਸਾਹਿਬਜ਼ਾਦਿਆਂ ਦੇ ਸ਼ਹੀਦੀ ਜੋੜ ਮੇਲੇ ਦੇ ਸਾਧ ਸੰਗਤ ਜੀ ਬਹੁਤ ਵੱਡਾ ਉੱਥੇ ਪੰਥ ਦਾ ਇਕੱਠ ਹੁੰਦਾ ਹੈ। ਇਹ ਸਰਹੰਦ ਦੀ ਧਰਤੀ ਦੀ ਇਹ ਸਾਧ ਸੰਗਤ ਜੀ ਲਹੂ ਨਾਲ ਲਿਖੀ ਹੋਈ ਕਹਾਣੀ ਜੋ ਸਾਹਿਬਜ਼ਾਦਿਆਂ ਨੇ ਆਪ ਦੀ ਸ਼ਹਾਦਤ ਦਿੱਤੀ ਹੈ, ਮਾਤਾ ਸਾਹਿਬ ਨੇ ਆਪ ਦੀ ਸ਼ਹਾਦਤ ਦਿੱਤੀ ਹੈ। ਦੋ ਦਿਨ ਤੋਂ ਇਹ ਜਿਹੜੀ ਹੈ ਲਗਾਤਾਰ ਹੁਣ ਕਥਾ ਸਰਹੰਦ ਦੇ ਸਾਕੇ ਦੀ ਹੋਵੇਗੀ ਨਾਲ। ਤੇ ਸਤਿਗੁਰੂ ਜੀ ਜਿਵੇਂ, ਕਿਉਂਕਿ ਇਹ ਜਿਹੜਾ ਸਰਹੰਦ ਦਾ ਸ਼ਹੀਦੀ ਸਾਕਾ ਹੈ ਨਾ, ਇਤਿਹਾਸ ਨੇ ਨੂਰੇ ਮਾਹੀ ਦੀ ਰਸਨਾ ਤੋਂ ਕਿਹਾ ਹੈ, ਜਦੋਂ ਮਹਾਰਾਜ ਲੰਮੇ ਜੱਟਪੁਰੇ ਪਹੁੰਚਦੇ ਆ ਸੱਚੇ ਪਾਤਸ਼ਾਹ, ਉੱਥੇ ਸਾਰਾ ਸ਼ਹੀਦੀ ਸਾਕਾ ਸਤਿਗੁਰੂ ਜੀ ਨੂਰੇ ਮਾਹੀ ਤੋਂ ਸੁਣਦੇ ਆ। ਇਹ ਜਿਵੇਂ ਜਿਵੇਂ ਇਤਿਹਾਸ ਦੇ ਵਿੱਚ ਆਉਂਦਾ ਤਿਵੇਂ ਤਿਵੇਂ ਆਪਾਂ ਸਰਵਣ ਕਰਾਂਗੇ।